ਆਹ ਤਾਂ ਇੱਕ ਵਪਾਰੀ, ਇੱਕ ਕੋਲੋਨਾਈਜ਼ਰ ਦਾ ਕੰਮ ਹੁੰਦਾ ਹੈਗਾ ਕਲੋਨੀਆਂ ਕੱਟਣਾ ਜਾਂ ਇਸ ਤਰ੍ਹਾਂ ਦੇ ਪ੍ਰੋਜੈਕਟਸ ਨੂੰ ਲੈ ਕੇ ਆਉਣਾ। ਸਰਕਾਰ ਦਾ ਕੰਮ ਹੁੰਦਾ ਵੀ ਪਬਲਿਕ ਜੋ ਪ੍ਰੋਜੈਕਟਸ ਲੈ ਕੇ ਆਉਂਦੀ ਹੈ, ਉਹਨੂੰ ਫੈਸਿਲਿਟੇਟ ਕਰਨਾ, ਉਹਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨਾ, ਇਲੈਕਟ੍ਰਿਸਿਟੀ ਪ੍ਰੋਵਾਈਡ ਕਰਨਾ, ਵਾਟਰ ਐਂਡ ਸੀਵਰੇਜ ਪ੍ਰੋਵਾਈਡ ਕਰਾਉਣਾ। ਆਹ ਤਾਂ ਸਰਕਾਰ ਖੁਦ ਹੀ ਵਪਾਰੀ ਬਣ ਗਈ। ਜਿਵੇਂ ਪ੍ਰਧਾਨ ਮੰਤਰੀ ਜੀ ਮੋਦੀ ਜੀ ਕਹਿੰਦੇ ਸੀਗੇ ਕਿ मैं तो प्रथम सेवक हूँ, मैं ਪ੍ਰਧਾਨ ਮੰਤਰੀ नहीं हूँ, मैं तो प्रਥਮ ਸੇਵਕ हूँ। ਇਸ ਤਰ੍ਹਾਂ ਮੁੱਖ ਮੰਤਰੀ ਜੀ ਇੱਕ ਪੰਜਾਬ ਦੇ ਸੇਵਕ ਹੋਣ ਦੀ ਭੂਮਿਕਾ ਨਿਭਾਉਣ, ਨਾ ਕਿ ਵਪਾਰੀ ਬਣ ਕੇ ਬਹਿ ਜਾਣ।
ਇੱਥੇ ਤਿੰਨ ਕੁਰਸੀਆਂ ਵੀ ਲਾਈਆਂ ਹੋਈਆਂ, ਇੱਕ ਮੁੱਖ ਮੰਤਰੀ ਦੀ ਤੇ ਦੋ ਮੰਤਰੀਆਂ ਦੀ, ਉਹ ਵੀ ਖਾਲੀ ਪਈਆਂ ਨੇ। ਸੱਦਾ ਦਿੱਤਾ ਸੀਗਾ?
ਹਾਂਜੀ, ਆਹ ਜਿਹੜੇ ਅੱਜ ਜੋ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹੈਗੇ ਲੋਕ ਅਧਿਕਾਰ ਲਹਿਰ ਦੇ ਅਧਿਅਕਸ਼ ਜੋ ਸਰਦਾਰ ਬਲਵਿੰਦਰ ਸਿੰਘ ਜੀ ਨੇ ਔਰ ਨਾਲ ਸਾਰੀਆਂ ਤਮਾਮ ਤੁਸੀਂ ਦੇਖ ਹੀ ਰਹੇ ਹੋ, ਅੱਜ ਸਾਰੇ ਪੰਜਾਬ ਦੇ ਸਰਪੰਚ ਪੰਚ ਅੱਜ ਇਕੱਠੇ ਹੋਏ ਨੇ, ਬੁੱਧੀਜੀਵੀ ਇਕੱਠੇ ਹੋਏ ਨੇ ਤੇ ਇਹਨਾਂ ਨੇ ਕਿੱਥੋਂ ਆਉਣਾ? ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ, ਕਿਉਂਕਿ ਆਹ ਸਿਰਫ ਤੇ ਸਿਰਫ ਕੇਜਰੀਵਾਲ ਨੇ ਜਿਸ ਤਰ੍ਹਾਂ ਉੱਥੇ ਦਾ ਸ਼ਰਾਬ ਘੁਟਾਲਾ ਕਰਕੇ ਆਏ ਨਾ ਜੀ, ਉੱਥੇ ਦਾ ਕਿੰਨਾ ਰੌਲਾ ਪਿਆ ਦਿੱਲੀ 'ਚ ਤੇ ਲੋਕਾਂ ਨੇ ਇਹਨਾਂ ਨੂੰ ਉੱਥੋਂ ਦੀ ਭਜਾਇਆ, ਉਹਨਾਂ ਪੰਜਾਬ ਨੂੰ ਲੁੱਟਣ ਵਾਸਤੇ ਆ ਗਏ। ਅਸੀਂ ਜਬਰਨ ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ, ਚਾਹੇ ਇਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ। ਅਸੀਂ ਆਪਣੇ ਕਿਸਾਨ ਭਰਾਵਾਂ ਨਾਲ ਖੜ੍ਹੇ ਹੈਗੇ, ਕਿਸਾਨ ਭਰਾ ਸਾਡੇ ਨਾਲ ਖੜ੍ਹੇ ਹੈ, ਅਸੀਂ ਜ਼ਿਮੀਂਦਾਰਾਂ ਨਾਲ ਖੜ੍ਹੇ ਹਾਂ, ਜ਼ਿਮੀਂਦਾਰ ਸਾਡੇ ਨਾਲ ਖੜ੍ਹੇ ਹੈਗੇ।
Jan Hetaishi, TRP नहीं, भरोसा आपका।
ਲੁਧਿਆਣਾ ਦੇ ਵਿੱਚ ਲੋਕ ਅਧਿਕਾਰ ਲਹਿਰ ਦੇ ਵੱਲੋਂ ਇੱਕ ਵੱਡਾ ਸੰਵਾਦ ਕਰਾਇਆ ਜਾ ਰਿਹਾ, ਜਿੱਥੇ ਬਹੁਤ ਸਾਰੀਆਂ ਸੰਘਰਸ਼ ਕਮੇਟੀਆਂ, ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ। ਤਾਂ ਕਿਤੇ ਨਾ ਕਿਤੇ ਇਸ ਲੈਂਡ ਪੂਲਿੰਗ ਦੇ ਖਿਲਾਫ ਹੁਣ ਵਪਾਰੀ ਵੀ ਜਿਹੜਾ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਉੱਘੇ ਕਾਰੋਬਾਰੀ ਤਰੁਣ ਜੈਨ ਬਾਵਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਹੁਣ ਇਹ ਮੰਨਿਆ ਜਾਵੇ ਕਿ ਵਪਾਰੀ ਵੀ ਇਸ ਲੈਂਡ ਪੂਲਿੰਗ ਸਕੀਮ ਤੋਂ ਨਿਰਾਸ਼ ਨੇ, ਖਿਲਾਫ ਨੇ ਉਸ ਸਕੀਮ ਦੇ, ਤਾਂ ਹੀ ਤੁਸੀਂ ਇਸ ਸੰਵਾਦ ਦੇ ਵਿੱਚ ਆਏ ਹੋ?
1001% ਅੱਜ ਆਹ ਸਰਕਾਰ ਇੱਕ ਨਾਦਰਸ਼ਾਹੀ ਫਰਮਾਨ ਜੋ ਇਹਨਾਂ ਨੇ ਜਾਰੀ ਕੀਤਾ ਹੈ, ਔਰ ਮੈਂ ਕੱਲ੍ਹ ਵੀ ਕਿਹਾ ਸੀਗਾ, ਸ਼ਾਇਦ ਤੁਹਾਡੇ ਹੀ ਚੈਨਲ ਦੇ ਉੱਤੇ ਮੇਰੀ ਬਾਈਟ ਚੱਲੀ ਸੀਗੀ, ਬਈ ਇਹਨਾਂ ਨੇ ਹੁਣ ਦੇਖੋ ਪੁਲਿਸ ਦੇ ਕੋਲੋਂ ਦੀ ਪ੍ਰੈਸ਼ਰ ਪਵਾ ਰਹੇ ਵੀ ਆਪਣੀ ਜ਼ਮੀਨ ਦੇ ਡਾਕੂਮੈਂਟਸ ਲਿਆਓ ਜਾਂ ਫਿਰ ਅਸੀਂ ਆਈਏ ਤੁਹਾਡੇ ਕੋਲ। ਕਈ ਵਪਾਰੀਆਂ ਨੂੰ ਇਹਨਾਂ ਨੇ ਬਿਠਾਇਆ ਵੀ ਹੈਗਾ ਤੇ ਫਿਰ ਗੱਲਬਾਤ ਕਰਕੇ ਭੇਜ ਵੀ ਦਿੱਤਾ ਹੈਗਾ। ਵਪਾਰੀ ਦੇਖੋ ਜੀ, ਉਹ ਖੁੱਲ੍ਹ ਕੇ ਲੜ ਨਹੀਂ ਸਕਦਾ ਜਿਸ ਤਰ੍ਹਾਂ ਕਿਸਾਨ ਭਰਾ ਜਾਂ ਆਹ ਸੰਘਰਸ਼ ਕਮੇਟੀਆਂ ਖੁੱਲ੍ਹ ਕੇ ਆਪਣਾ ਸੰਘਰਸ਼ ਜਾਂ ਕਰਦੀਆਂ। ਅਸੀਂ ਤਦੀ ਇਹਨਾਂ ਦੇ ਨਾਲ ਜੁੜੇ ਹੈਗੇ ਹਾਂ, ਕਿਉਂਕਿ ਹੁਣ ਪ੍ਰੋਬਲਮ ਸਭ ਦੀ ਕਾਮਨ ਆ ਗਈ। ਜ਼ਿਮੀਂਦਾਰ ਦੀ ਜ਼ਮੀਨ ਨੂੰ ਗ੍ਰੈਬ ਕੀਤਾ ਜਾ ਰਿਹਾ ਤੇ ਇਧਰੋਂ ਵਪਾਰੀਆਂ ਨੇ ਜੋ ਜ਼ਮੀਨਾਂ ਉਹਦੇ ਵਿੱਚ ਇਹਨਾਂ ਦੇ ਏਰੀਆ ਜਿਹੜਾ ਇਹਨਾਂ ਨੇ ਸ਼ਾਰਟ ਲਿਸਟ ਕੀਤਾ ਹੈਗਾ, ਉਹਦੇ ਵਿੱਚ ਜਿਹੜੀਆਂ ਆ ਗਈਆਂ, ਤੇ ਅਸੀਂ ਹੁਣ ਮਰਤਾ ਕਿਆ ਨਾ ਕਰਤਾ, ਅਸੀਂ ਕਿੱਧਰ ਜਾਵਾਂਗੇ? ਪਰੰਤੂ ਦੇਖੋ, ਸਰਕਾਰਾਂ ਦਾ ਆਹ ਕੰਮ ਬਿਲਕੁਲ ਨਹੀਂ ਹੁੰਦਾ ਹੈਗਾ। ਜਾਂ ਤਾਂ ਭਗਵੰਤ ਮਾਨ ਸਾਹਿਬ ਜਾਂ ਕੇਜਰੀਵਾਲ ਸਾਹਿਬ ਆਪਣਾ ਬੋਰਡ ਉਤਾਰ ਦੇਣ ਚੀਫ ਮਿਨਿਸਟਰ ਦਾ, ਉੱਥੇ ਲਿਖ ਦੇਣ ਜੀ ਵੀ ਆਮ ਆਦਮੀ ਪ੍ਰਾਪਰਟੀ ਡੀਲਰਸ ਦੀ ਦੁਕਾਨ ਖੋਲ੍ਹ ਲਿੱਤੀ ਇਹਨਾਂ ਨੇ। ਆਹ ਤਾਂ ਇੱਕ ਵਪਾਰੀ, ਇੱਕ ਕੋਲੋਨਾਈਜ਼ਰ ਦਾ ਕੰਮ ਹੁੰਦਾ ਹੈਗਾ ਕਲੋਨੀਆਂ ਕੱਟਣਾ ਜਾਂ ਇਸ ਤਰ੍ਹਾਂ ਦੇ ਪ੍ਰੋਜੈਕਟਸ ਨੂੰ ਲੈ ਕੇ ਆਉਣਾ। ਸਰਕਾਰ ਦਾ ਕੰਮ ਹੁੰਦਾ ਵੀ ਪਬਲਿਕ ਜੋ ਪ੍ਰੋਜੈਕਟਸ ਲੈ ਕੇ ਆਉਂਦੀ ਹੈ, ਉਹਨੂੰ ਫੈਸਿਲਿਟੇਟ ਕਰਨਾ, ਉਹਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨਾ, ਇਲੈਕਟ੍ਰਿਸਿਟੀ ਪ੍ਰੋਵਾਈਡ ਕਰਨਾ, ਵਾਟਰ ਐਂਡ ਸੀਵਰੇਜ ਪ੍ਰੋਵਾਈਡ ਕਰਾਉਣਾ। ਆਹ ਤਾਂ ਸਰਕਾਰ ਖੁਦ ਹੀ ਵਪਾਰੀ ਬਣ ਗਈ। ਜੇ ਸਰਕਾਰ ਖੁਦ ਹੀ ਵਪਾਰੀ ਬਣ ਜੂਗੀ, ਅਸੀਂ ਕਿੱਥੇ ਜਾਵਾਂਗੇ?
ਤਾਂ ਸਰਕਾਰ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈਗਾ। ਪਬਲਿਕ ਨੇ ਇਹਨਾਂ ਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ, ਤੇ ਉਹ ਪਬਲਿਕ ਦੀਆਂ ਜੋ ਵਿਸ਼ਿਜ਼ ਹੈਗੀਆਂ, ਪਬਲਿਕ ਦੀ ਜੋ ਸੋਚ ਹੈ, ਉਸ ਦੇ ਮੁਤਾਬਿਕ ਇਹਨਾਂ ਨੂੰ ਐਕਟ ਅਪਨ ਕਰਨਾ ਚਾਹੀਦਾ ਹੈਗਾ। ਆਹ ਸਾਡੇ ਸੇਵਕ ਨੇ, ਅਸੀਂ ਇਹਨਾਂ ਨੂੰ ਵੋਟ ਪਾ ਕੇ ਤੇ ਇਹਨਾਂ ਨੂੰ ਜਿਤਾ ਕੇ ਭੇਜਿਆ ਹੈਗਾ। ਜਿਵੇਂ ਪ੍ਰਧਾਨ ਮੰਤਰੀ ਜੀ ਮੋਦੀ ਜੀ ਕਹਿੰਦੇ ਸੀਗੇ ਕਿ ਮੈਂ ਤਾਂ ਪ੍ਰਥਮ ਸੇਵਕ ਹੂੰ, ਮੈਂ ਪ੍ਰਧਾਨ ਮੰਤਰੀ ਨਹੀਂ ਹੂੰ, ਮੈਂ ਤਾਂ ਪ੍ਰਥਮ ਸੇਵਕ ਹੂੰ। ਇਸ ਤਰ੍ਹਾਂ ਮੁੱਖ ਮੰਤਰੀ ਜੀ ਇੱਕ ਪੰਜਾਬ ਦੇ ਸੇਵਕ ਹੋਣ ਦੀ ਭੂਮਿਕਾ ਨਿਭਾਉਣ, ਨਾ ਕਿ ਵਪਾਰੀ ਬਣ ਕੇ ਬਹਿ ਜਾਣ।
ਇੱਥੇ ਤਿੰਨ ਕੁਰਸੀਆਂ ਵੀ ਲਾਈਆਂ ਹੋਈਆਂ, ਇੱਕ ਮੁੱਖ ਮੰਤਰੀ ਦੀ ਤੇ ਦੋ ਮੰਤਰੀਆਂ ਦੀ, ਉਹ ਵੀ ਖਾਲੀ ਪਈਆਂ ਨੇ, ਸੱਦਾ ਦਿੱਤਾ ਸੀਗਾ।
ਹਾਂਜੀ, ਆਹ ਜਿਹੜੇ ਅੱਜ ਜੋ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹੈਗੇ ਲੋਕ ਅਧਿਕਾਰ ਲਹਿਰ ਦੇ ਅਧਿਅਕਸ਼ ਜੋ ਸਰਦਾਰ ਬਲਵਿੰਦਰ ਸਿੰਘ ਜੀ ਨੇ, ਔਰ ਨਾਲ ਸਾਰੀਆਂ ਤਮਾਮ ਤੁਸੀਂ ਦੇਖ ਹੀ ਰਹੇ ਹੋ, ਅੱਜ ਸਾਰੇ ਪੰਜਾਬ ਦੇ ਸਰਪੰਚ ਪੰਚ ਅੱਜ ਇਕੱਠੇ ਹੋਏ ਨੇ, ਬੁੱਧੀਜੀਵੀ ਇਕੱਠੇ ਹੋਏ ਨੇ, ਤੇ ਇਹਨਾਂ ਨੇ ਕਿੱਥੋਂ ਆਉਣਾ? ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ, ਕਿਉਂਕਿ ਆਹ ਸਿਰਫ ਤੇ ਸਿਰਫ ਕੇਜਰੀਵਾਲ ਨੇ ਜਿਸ ਤਰ੍ਹਾਂ ਉੱਥੇ ਦਾ ਸ਼ਰਾਬ ਘੁਟਾਲਾ ਕਰਕੇ ਆਏ ਨਾ ਜੀ, ਉੱਥੇ ਦਾ ਕਿੰਨਾ ਰੌਲਾ ਪਿਆ ਦਿੱਲੀ 'ਚ, ਤੇ ਲੋਕਾਂ ਨੇ ਇਹਨਾਂ ਨੂੰ ਉੱਥੋਂ ਦੀ ਭਜਾਇਆ, ਉਹਨਾਂ ਪੰਜਾਬ ਨੂੰ ਲੁੱਟਣ ਵਾਸਤੇ ਆ ਗਿਆ। ਇਹਦੇ ਵਿੱਚ ਰਾਜੇਵਾਲ ਸਾਹਿਬ ਨੇ ਐਨਾਲਾਈਜ਼ ਕੀਤਾ ਸੀ ਇਸ ਪਾਲਿਸੀ ਨੂੰ, ਮੈਂ ਨਾ ਡੀਪ ਪਾਲਿਸੀ ਨੂੰ ਸਟੱਡੀ ਨਹੀਂ ਕੀਤਾ, ਉਹ ਸਾਡੇ ਤੋਂ ਬਹੁਤ ਸੀਨੀਅਰ ਹੈਗੇ ਨੇ ਰਾਜੇਵਾਲ ਸਾਹਿਬ, ਤੇ ਉਹ ਕਹਿੰਦੇ 1 ਲੱਖ ਕਰੋੜ ਦਾ ਇਹਦੇ ਵਿੱਚ ਗਬਨ ਹੈ। ਕੋਈ ਸਾਲ ਰਹਿ ਗਿਆ ਇਲੈਕਸ਼ਨਾਂ ਨੂੰ, ਇਹਨਾਂ ਨੇ ਬਹੁਤ ਜੀ ਪੈਸੇ ਇਕੱਠੇ ਕਰਨੇ ਆ, ਪੈਸੇ ਇਕੱਠੇ ਕਰਕੇ ਇਹਨਾਂ ਨੇ ਦੇਸ਼ਾਂ ਵਿਦੇਸ਼ਾਂ ਨੂੰ ਬਾਹਰੋਂ ਇੱਥੋਂ ਦੀ ਭੱਜ ਜਾਣਾ। ਠੀਕ ਹੈ ਜੀ, ਜੋ ਹੁਣ ਸਾਰੇ ਮੰਤਰੀ ਇਹਨਾਂ ਦੇ ਦਿੱਲੀ ਦੇ ਅੰਦਰ ਜੇਲ੍ਹਾਂ 'ਚ ਜਾ ਕੇ ਆਏ ਨੇ, ਕਿੰਨੇ ਘੁਟਾਲਿਆਂ ਦੇ ਇਹਨਾਂ ਉੱਪਰ ਆਰੋਪ ਲੱਗੇ, ਚੋਰਾਂ ਦੀ ਸਰਕਾਰ ਹੈ। ਆਹ ਤਾਂ ਪੰਜਾਬ ਦੇ ਲੋਕ ਪਤਾ ਨਹੀਂ ਵੀ ਕਿਸ ਤਰੀਕੇ ਦੇ ਨਾਲ ਆਹ ਇਸ ਗਵਰਨਮੈਂਟ ਨੂੰ ਇਹਨਾਂ ਨੇ ਵੋਟਾਂ ਪਾ ਕੇ ਲਿਆਏ ਨੇ। ਆਹ ਤਾਂ
ਹਾਈ ਕੋਰਟ ਨੇ ਵੀ ਰੋਕ ਲਗਾਈ ਹੈ ਕੁਝ ਦੇਰ ਦੇ ਵਾਸਤੇ ਲੈਂਡ ਪੂਲਿੰਗ ਸਕੀਮ ਤੇ।
ਹਾਂਜੀ, ਹਾਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਹੈਗੇ। 4 ਵੀਕਸ ਦੇ ਵਾਸਤੇ, ਤਕਰੀਬਨ 1 ਮਹੀਨੇ ਵਾਸਤੇ ਉਹਨਾਂ ਨੇ ਆਹ ਜਿਹੜੀ Land Pooling Policy ਨੂੰ ਉਸ ਨੂੰ ਅੱਗੇ ਪੋਸਟਪੋਨ ਕਰ ਦਿੱਤਾ ਹੈਗਾ। ਪਰੰਤੂ ਆਹ ਜਦ ਤੱਕ ਰੱਦ ਨਹੀਂ ਹੋਊਗੀ, ਅਸੀਂ ਆਪਣਾ ਸਿਰ ਲੁਹਾ ਦਿਆਂਗੇ। ਅਸੀਂ ਭਗਵਾਨ ਮਹਾਵੀਰ ਸਵਾਮੀ, ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ। ਆਹ ਪੰਜਾਬ ਦੀ ਧਰਤੀ ਸਾਡੇ ਗੁਰੂਆਂ ਪੀਰਾਂ ਦੀ ਹੈਗੀ ਹੈ। ਅਸੀਂ ਜਬਰਨ ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ, ਚਾਹੇ ਇਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ। ਅਸੀਂ ਆਪਣੇ ਕਿਸਾਨ ਭਰਾਵਾਂ ਨਾਲ ਖੜ੍ਹੇ ਹੈਗੇ, ਕਿਸਾਨ ਭਰਾ ਸਾਡੇ ਨਾਲ ਖੜ੍ਹੇ ਹੈ, ਅਸੀਂ ਜ਼ਿਮੀਂਦਾਰਾਂ ਨਾਲ ਖੜ੍ਹੇ ਹਾਂ, ਜ਼ਿਮੀਂਦਾਰ ਸਾਡੇ ਨਾਲ ਖੜ੍ਹੇ ਹੈਗੇ। ਅਸੀਂ ਮਿਲ ਕੇ ਇਸ ਨਿਕੰਮੀ ਸਰਕਾਰ ਨੂੰ, ਹੁਣ ਆਹ ਤਾਂ ਸਰਕਾਰ ਗਈ, ਆਹ ਤਾਂ ਸਰਕਾਰ ਹੁਣ ਸਾਲ ਤੋਂ ਪਹਿਲੇ ਪਹਿਲੇ ਮੈਨੂੰ ਤਾਂ ਲੱਗਦਾ ਕਿ ਆਹ ਸਰਕਾਰ ਉਸ ਤੋਂ ਪਹਿਲੇ ਇਹਦਾ ਭਾਂਡਾ ਨਾ ਫੁੱਟ ਜੇ, ਤੇ ਆਹ ਸਰਕਾਰ ਤਾਂ ਗਈ। ਤੇ ਹੁਣ ਅਸੀਂ ਮਿਲ ਕੇ ਸਾਰੇ ਜਿਹੜੇ ਐਕਚੁਅਲ ਪੰਜਾਬ ਦੇ ਲੋਕ ਹੈ, ਮਿਲ ਕੇ ਅਸੀਂ ਹੁਣ ਮਨ ਬਣਾਇਆ, ਕਿਸਾਨ ਭਰਾਵਾਂ ਨਾਲ, ਸੰਘਰਸ਼ ਕਮੇਟੀ ਨਾਲ ਮਿਲ ਕੇ ਇੱਕ ਨਵੀਂ ਸਰਕਾਰ 2027 ਲੈ ਕੇ ਆਵਾਂਗੇ, ਜਿਹਨੂੰ ਕਹਾਂਗੇ ਵੀ ਵਾਕਈ ਜਨਤਾ ਦੀ ਸਰਕਾਰ ਆ। ਤਾਂ ਜਿਹੜੇ ਇਹਨਾਂ ਨੇ ਕਿਹਾ, ਇਹਨਾਂ ਨੇ ਵੀ ਆਹੀ ਮਨਸੂਬਾ ਲੈ ਕੇ ਆਏ ਸੀ ਵੀ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ, ਆਹ ਤਾਂ ਖਾਸ ਆਦਮੀ ਦੀ ਸਰਕਾਰ ਬਣ ਗਈ। ਇਹਨਾਂ ਨੇ ਤਾਂ ਖੁਦ ਹੀ ਬਣ ਕੇ ਪ੍ਰਾਪਰਟੀ ਡੀਲਰਸ ਬਣ ਗਏ ਨੇ। ਇਹਨਾਂ ਨੂੰ ਕੇਜਰੀਵਾਲ ਨੂੰ ਤਾਂ ਕੇਜਰੀਵਾਲ ਪ੍ਰਾਪਰਟੀ ਡੀਲਰ, ਇਹਨਾਂ ਨੂੰ ਆਪਣੇ ਆਪ ਦਾ ਬੋਰਡ ਲਗਾ ਲੈਣਾ ਚਾਹੀਦਾ ਹੈਗਾ।
ਜੀ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਲੁਧਿਆਣਾ ਦੇ ਉੱਘੇ ਕਾਰੋਬਾਰੀ ਤਰੁਣ ਜੈਨ ਬਾਵਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਉਹਦੇ ਆਪਣੇ ਸਾਥ ਜਰੋ ਕੈਮਰਾਮੈਨ ਬੰਟੀ ਦੇ ਨਾਲ ਸੰਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।